ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਅਸੀਂ Malerkotla Seed Store, Mullanpur ਦਾਖਾ, ਜ਼ਿਲ੍ਹਾ ਲੁਧਿਆਣਾ ਤੋਂ ਅੱਜ ਅਸੀਂ ਆਪਣੇ ਨਰਸਰੀ ਫਾਰਮ ਦੇ ਵਿੱਚ ਖੜੇ ਹੋਏ ਹਾਂ ਜੀ। ਉਥੇ ਗੋਭੀ ਸੱਤ ਸੌ ਸਤਾਸੀ, ਬਰੀਡ ਸੱਤ ਸੌ ਸਤਾਸੀ ਫੁੱਲ ਗੋਭੀ ਅਸੀਂ ਲਾਈ ਹੋਈ ਆ ਜੀ। ਪਨੀਰੀ ਇਹ ਪੈਂਹਠ ਤੋਂ ਸੱਤਰ ਦਿਨਾਂ ਦੇ ਵਿੱਚ ਤਿਆਰ ਹੋ ਜਾਂਦੀ ਆ ਜੀ। ਬਹੁਤ ਸੋਹਣੀ ਪਨੀਰੀ ਖੜੀ ਆ। ਬਾਕੀ ਇਹਦੇ ਬਾਰੇ ਸਾਡੇ ਸਰ ਜੀ, ਲਾਲੀ ਸਰ ਜੀ ਦੱਸਣਗੇ ਜੀ।
ਇਹ ਜਿਹੜੀ ਆਪਣੀ ਵੈਰਾਈਟੀ ਆ, ਇੰਪੋਰਟਡ ਵੈਰਾਈਟੀ ਹੈ, ਜਿਹੜੇ ਕਿ ਪੈਂਹਠ ਤੋਂ ਸੱਤਰ ਦਿਨਾਂ ਤਿਆਰ ਹੋ ਜਾਂਦੀ ਹੈ ਔਰ ਬਹੁਤ ਵਧੀਆ ਕੁਆਲਿਟੀ ਹੈ।
ਜੀ।
ਜਦੋਂ ਸ਼ਿਮਲੇ ਵਾਲੀ ਗੋਭੀ ਖਤਮ ਹੋ ਜਾਂਦੀ, ਉਦੋਂ ਹੀ ਇਹ ਚੱਲ ਪੈਂਦੀ ਹੈ।
ਉਦੋਂ ਇਹ ਚਾਲੂ ਹੋ ਜਾਂਦੀ ਹੈ ਜੀ।
ਜਿਹੜੇ ਆਪਾਂ ਬਹੁਤ ਜ਼ਿਆਦਾ ਅਗੇਤੀ ਲਾ ਦਿੰਦੇ ਆ, ਉਹਦਾ ਇਹ ਤਾਂ ਪੰਜਾਬ ਦਾ ਟੈਂਪਰੇਚਰ ਬਹੁਤ ਜ਼ਿਆਦਾ ਹੈ, ਉਹ ਪੀਲੀ ਹੋ ਜਾਂਦੀ ਹੈ, ਫੁੱਲਾਂ ਦੇ ਵਿੱਚ ਪੱਤੇ ਨਿਕਲ ਜਾਂਦੇ ਆ ਔਰ ਉਹਨੂੰ ਮਾਰਕੀਟ 'ਚ ਰੇਟ ਨਹੀਂ ਮਿਲਦਾ।
ਜੀ।
ਇਹ ਵੈਰਾਈਟੀ ਇਸ ਤਰੀਕੇ ਨਾਲ ਆਪਾਂ ਵੈਰਾਈਟੀ ਨੂੰ ਅਹ, ਤਿਆਰ ਕੀਤੀ ਹੈ, ਜਿਹੜੀ ਕਿ ਸ਼ਿਮਲੇ ਵਾਲੀ ਗੋਭੀ ਚੱਲਦੀ ਹੈ, ਉਸ ਤੋਂ ਬਾਅਦ ਚਾਹੇ ਉਹਦੇ ਨਾਲ ਹੀ ਚੱਲ ਪੈਂਦੀ ਹੈ, ਉਦੋਂ ਮਾਰਕੀਟ ਦੇ ਰੇਟ ਵਿੱਚ ਰੇਟ ਬਹੁਤ ਵਧੀਆ ਹੁੰਦਾ ਹੈ।
ਜੀ। ਜੀ।
ਔਰ ਨੇਵੀ ਨੇਵੀ ਬਲੂ ਲੀਫ ਆਉਣਗੇ ਇਹਦੇ ਤੇ ਉੱਪਰ ਇਹਦੇ ਜਿਹੜੇ ਪੱਤੇ ਆ, ਬਿਲਕੁਲ ਸਟ੍ਰੇਟ ਸਿੱਧੇ ਸਿੱਧੇ ਖੜੇ ਹੁੰਦੇ ਆ।
ਜੀ। ਜੀ ਜੀ।
ਔਰ ਫੁੱਲ ਦੀ ਕੁਆਲਿਟੀ।
ਸਾਡੇ ਸਾਹਿਲ ਭਾਜੀ ਸਾਨੂੰ ਇਹ ਆ ਇੱਕ ਅ, ਦਿਖਾ ਦਿਓ ਜੀ ਪਲਾਂਟ ਪੌਦਾ।
ਇਹਨਾਂ ਦਾ ਬੂ- ਬੂਟੇ ਦਾ ਜੜਾਂ ਦਾ ਵਿਕਾਸ ਦੇਖੋ ਕਿੰਨਾ ਜ਼ਿਆਦਾ ਹੈ। ਜਿੰਨਾ ਬੂਟੇ ਦਾ ਜੜਾਂ ਦਾ ਵਿਕਾਸ ਆ, ਉਨੇ ਬੂਟੇ ਬੂਟੇ ਜਿਹੜੇ ਹੈਗੇ ਨਾ ਬਹੁਤ ਘੱਟ ਅ, ਮਰ ਮਰਦੇ ਹੁੰਦੇ ਆ।
ਦੋ ਤਿੰਨ ਬੂਟੇ ਸਾਡੇ ਕਿਸਾਨ ਵੀਰਾਂ ਨੂੰ, ਦਰਸ਼ਕਾਂ ਨੂੰ ਦਿਖਾ ਦਿਓ ਜੀ ਪੱਟ ਕੇ। ਗੋਭੀ ਦਾ ਬਹੁਤ ਸੋਹਣਾ ਪਲਾਂਟ ਹੋਇਆ ਹੋਇਆ, ਜੜਾਂ ਬਹੁਤ ਸੋਹਣੀਆਂ ਹੋਈਆਂ ਹੋਈਆਂ, ਪੱਤੇ ਵਧੀਆ, ਬਹੁਤ ਵਧੀਆ ਪਲਾਂਟ ਹੋਏ ਹੋਏ ਆ, ਪ੍ਰਫੁੱਲਤ ਪਲਾਂਟ ਹੋਇਆ ਹੋਇਆ।
ਆ ਲਓ ਜੀ, ਮੈਂ ਤੁਹਾਨੂੰ ਲੈ ਪਲਾਂਟ ਪੱਟ ਕੇ ਦਿਖਾ ਰਿਹਾ। ਬੂਟੇ ਦੀ ਜੜ ਬੂਟੇ ਦੀ ਜੜ ਦੇਖੋ ਕਿੰਨੀ ਜ਼ਬਰਦਸਤ ਹੈ। ਜਿੰਨਾ ਬੂਟੇ ਦੀ ਜ਼ਬਰਦਸਤ ਅ, ਜੜ ਆਊਗੀ, ਉਨੀ ਅੱਗੇ ਬੂਟਾ ਜਲਦੀ ਵੱਧ ਵਧੂ ਫੁੱਲੂ। ਜਿੰਨਾ ਬੂਟਾ ਜਲ ਜਲਦੀ ਵਧੂ ਫੁੱਲੂ, ਉਨੀ ਉਹ ਖੁਰਾਕ ਲਊਗਾ, ਉਨੀ ਅੱਗੇ ਬੂਟਾ ਇਹ ਫੁੱਲ ਦੀ ਕੁਆਲਿਟੀ ਦੇ ਵਿੱਚ ਬਹੁਤ ਵਧੀਆ ਰਹਿੰਦਾ ਹੈ। ਔਰ ਕਿਸੇ ਨੂੰ ਵੀ ਮੇਰੇ ਵੀਰ ਨੂੰ ਪਨੀਰੀ ਦੀ ਲੋੜ ਆ, ਸਾਨੂੰ ਕੰਟੈਕਟ ਕਰਕੇ ਆ ਸਕਦਾ ਹੈ।
ਹਾਂਜੀ ਕਿਸਾਨ ਵੀਰੋ, ਅ, ਬਹੁਤ ਵਧੀਆ ਪਨੀਰੀ ਹੋਈ ਹੋਈ ਆ। ਜੋ ਵੀ ਮੇਰੇ ਕਿਸਾਨ ਵੀਰ ਭਰਾ ਨੂੰ ਮਤਲਬ ਚਾਹੀਦੀ ਆ, ਸਾਡੇ ਨਾਲ ਕੰਟੈਕਟ ਕਰੋ। ਅਸੀਂ Malerkotla Seed Store, Mullanpur ਦਾਖਾ, ਜ਼ਿਲ੍ਹਾ ਲੁਧਿਆਣਾ। ਸਾਡਾ ਫੋਨ ਨੰਬਰ ਜੀ ਅਠਾਨਵੇਂ ਇੱਕ ਚਾਰ ਚਾਰ ਸੈਂਤੀ ਸੱਤ ਇੱਕ ਛੇ ਜੀ।